ਸਤਿ ਸ਼੍ਰੀ ਅਕਾਲ ਜੀ। ਵਾਲ ਕਟਾਏ ਆ, ਘੁੰਮਣ ਆਏ ਆ ਨਵੀਂ ਜਗ੍ਹਾ ਤੇ, ਨਵੇਂ ਸ਼ਹਿਰ ਦੇ ਵਿੱਚ ਪਾਰਕ।
ਵੀ ਇਹ ਕਹਿੰਦਾ ਇਦਾਂ ਦੀ ਆ, ਦੱਸ ਮਾੜੇ ਯਾਰ।
ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫੋਟੋ ਖਿਚਾਉਣ ਆਏ ਆ ਜੀ ਇੱਥੇ ਤੇ ਜ਼ਿਆਦਾ ਬੰਦੇ ਹੋਣ ਕਰਕੇ ਸਾਰਿਆਂ ਨੇ ਫੋਟੋ ਖਿਚਾਣੀ ਆ ਤੇ ਬੰਦੇ ਸਾਡੇ ਅੰਦਰ ਨਹੀਂ ਵੜਦੇ ਪਏ। ਕਹਿੰਦੇ ਦੁਕਾਨ 'ਚ ਇਕੱਠ ਨਹੀਂ ਕਰਨਾ, ਇੱਕ ਇੱਕ ਕਰਕੇ ਵੜੋ। ਤੇ ਆਹ ਹੈਗੀ ਆ ਸੈਕਿੰਡ ਹੈਂਡ ਮੋਬਾਈਲਾਂ ਦੀ ਸ਼ਾਪ। ਚਲੋ ਆਪਾਂ ਅੰਦਰ ਚੱਲਦੇ ਹਾਂ, ਦੇਖਦੇ ਹਾਂ ਕੀ ਕਹਿੰਦੀ ਹੈ ਭਾਬੀ।
ਆਏ ਤਾਂ ਹੈਗੇ ਆ ਸ਼ਹਿਰ ਬਾਰ ਬਾਰ।
ਕੜੀਆਂ ਵੀ ਦੇਖੋ। ਸਾਰੀਏ ਤੇਰਾ ਫੇਵਰਟ ਕਾਰਨਰ, ਤੇਰਾ ਫੇਵਰਟ ਕਾਰਨਰ ਕਾਰਨਰ ਮਤਲਬ ਹਾਂ।
ਨਹੀਂ ਭਾਜੀ, ਹੈ ਨਹੀਂ ਗੱਲਬਾਤ।
ਅਗਰ ਤੂੰ ਲੈਣੀ ਚਾਹਾਂ ਕਿਹੜੀ ਕੜੀ? ਦੇਖੋ ਜੀ, ਆਹ ਹੋਟਲ ਤੋਂ ਅਸੀਂ ਕੁਝ ਖਾਣ ਲੱਗੇ ਆ। ਅਸੀਂ ਮਾਰਕੀਟ ਦੇ ਵਿੱਚ ਇਹਨਾਂ ਨੇ ਕਰਾਏ ਆਪਣੇ ਚਿਕਨ ਦੀਆਂ, ਚਿਕਨ ਪਿੱਤਾ ਕਹਿੰਦੇ ਆ ਉਹਨੂੰ, ਤੇ ਉਹ ਕਰਵਾਏ ਹੈਗੇ ਆ। ਉਧਰ ਫੜੇ ਆ ਬਾਕੀ ਮੁੰਡੇ, ਤੇ ਮੇਰੇ ਵਾਸਤੇ ਵੈਜ ਵੈਜ ਫੂਡ ਆਉਣ ਲੱਗਿਆ ਮੇਰੇ ਵਾਸਤੇ। ਔਰ ਇੱਥੇ
ਤੇ ਚੇਤੇ ਹੋ ਬੱਪੇ ਨੀ ਤਾਂ ਭਾਜੀ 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 ਕੀ ਕੀਤਾ ਇੱਕ ਮਿੰਟ ਰੁਕਿਓ।
ਇੱਦਾਂ ਇੱਦਾਂ ਆ ਜੀ, ਬਣਾ ਲਓ ਜਿਹਨੇ ਸਨੈਪਚੈਟਾਂ ਬਣਾਉਣੀਆਂ ਨਾ ਭਾਈ
ਟੈਕਸੀ ਟੈਕਸੀ ਬਰਾਵੋ। ਤੁਹਾਡੀਆਂ ਸਨੈਪ ਹੀ ਨਹੀਂ ਮੁੱਕਣ ਦੀਆਂ। ਯੋ ਯੋ ਅੱਜ ਕਹਿੰਦੇ ਸਲਵਾਕੀ ਖਾ ਰਹੇ ਨੇ। ਸਾਡੇ ਦੁੱਗ ਭਾਈ ਨੇ ਕਬੂਤਰ ਫੜ ਲਿਆ ਸੀ, ਮਹਾਂ ਹੀ ਛੱਡਿਆ।
ਨਾ।
ਭਾਜੀ ਸਾਡੇ ਸਨੈਪਾਂ ਦਾ ਕੀੜਾ ਇੱਕ ਭਾਜੀ।
ਉਹ ਲਓ ਜੀ, ਪਹਿਲੀ ਵਾਰੀ ਜਾਰਾ ਦੇ ਸ਼ੋਰੂਮ ਦੇ ਵਿੱਚ ਅਸੀਂ ਹੁੱਡੀਆਂ ਲੈਣ ਆਏ ਹਾਂ ਇੱਥੇ। ਹਾਂ, ਜਿਹੜਾ ਜਾਰਾ ਸੀਗਾ ਨਾ, ਇਹ ਦਰਜੀ ਸੀਗਾ ਇੱਕ। ਹਾਂਜੀ, ਦਰਜੀ ਦਾ ਕੰਮ ਬ੍ਰਾਂਡ ਹੈ ਇਹ। ਇਸ਼ੂ ਤੇਰੇ ਵਾਸਤੇ ਕੱਪੜੇ ਓਏ, ਦੇਖ ਪੈਂਟਾਂ ਬੱਚਿਆਂ ਦੀਆਂ, ਜੈਕਟਾਂ, ਸਾਰਾ ਬੱਚਿਆਂ ਦਾ ਕੋਰਨਰ ਆ। ਨਾਲੇ ਹੁੱਡੀਆਂ ਪਈਆਂ। ਇਹ ਜਾਰਾ ਦਾ ਸ਼ੋਰੂਮ ਆ। ਐਚ ਐਮ ਦੇ ਸ਼ੋਰੂਮ 'ਚ ਆਏ ਹਾਂ ਯਾਸੀ।
ਆ ਲੇਡੀਜ਼ ਵਾਸਤੇ ਆ ਟੋਪੀਆਂ। ਅਸੀਂ ਐਚ ਐਮ ਦੇ ਸ਼ੋਰੂਮ ਤੋਂ ਆ ਲੈ ਕੇ ਆਏ, ਮੁੰਡੇ ਨੇ ਪਾਈ ਆ ਜਿਹੜੀ। ਸਾਹਮਣੇ ਚੱਲੇ ਆ ਸਮੁੰਦਰ ਵਾਲੇ ਪਾਸੇ। ਗੱਡੀ ਹੁਣ ਦੇਖ ਕੇ ਰੁਕ ਗਈ, ਦੇਖੋ
ਇਹਨੇ ਵਿੱਚ ਪਾ ਲੈ।
ਕਿੰਨਾ ਸੋਹਣਾ ਘਰ ਦੇਖੋ।
ਕਿਆ ਕਰੀ ਜਾਂਦਾ ਇਹ? ਭੈਣ ਦੀ ਲੰਨ, ਤੂੰ ਵੀ ਫੇਰ ਕੱਢੀ ਵੀ ਉੱਤੋਂ। ਪੈਂਟ ਖੋਲ ਕੇ ਕਰ ਲਾ।
ਕਰ ਲਾ ਇੱਥੇ ਕਿਹੜਾ ਤੈਨੂੰ ਕਿਸੇ ਨੇ ਕੁਛ ਕਿਹਾ ਜੀ। ਦੇਖੋ ਇਹ ਵੀ ਇੱਕ Greece ਦੇ ਨਜ਼ਾਰਿਆਂ ਚੋਂ ਨਜ਼ਾਰਾ ਆ, ਉਹ ਬੰਜੀ ਜੰਪਿੰਗ ਆ। ਤੇ ਬਾਕੀ ਇੱਕ ਚੀਜ਼ ਹੋਰ ਦੇਖਦੇ ਆ, ਅਗਰ ਦਿਖ ਗਈ ਤਾਂ। ਲਓ ਜੀ, ਉਹ ਸਾਹਮਣੇ ਇੱਕਦਮ ਤਿੱਖਾ ਪਹਾੜ ਆ, ਦਿਖਿਆ ਆਹ ਵਾਲਾ। ਚਲੋ ਹੁਣ ਆਪਾਂ ਨਜ਼ਾਰਾ ਲੈਨੇ ਇੱਧਰ। ਸਾਡੇ ਮੁੰਡੇ ਨਾਲ ਤੁਰੇ ਜਾਂਦੇ ਇੱਧਰ। ਤੇ ਦੇਖੋ ਪਿੱਛੋਂ ਸ਼ਹਿਰ, ਓਏ ਹੋਏ ਹੋਏ, ਆਹ ਕਿਲ੍ਹਾ ਆ ਕੋਈ ਇਹਨਾਂ ਦਾ ਪੁਰਾਣਾ। ਆਹ ਸਮੁੰਦਰ ਚੋਂ ਇਹਨਾਂ ਰਾਹ ਕੱਢਿਆ
ਸਾਈਡ ਕੇਲੀ ਆ, ਉੱਧਰ ਪਾਣੀ ਇੱਧਰ ਆਇਆ ਵਾ।
ਹੈਂ। ਹਾਂ ਸਹੀ ਗੱਲ ਆ, ਇੱਧਰੋਂ ਪਾਣੀ ਵੀ ਇੱਧਰ ਆਇਆ ਹੋਇਆ ਆਹ ਦੇਖ।
ਕੇਲੀ ਪਾਣੀ ਉੱਧਰ ਤੇ ਇੱਧਰ ਆਇਆ ਵਾ। ਇੱਧਰ ਥੱਲੇ ਤੇ ਨਹੀਂ ਆਇਆ ਪਾਣੀ, ਉੱਪਰੋਂ ਹੀ ਆਇਆ ਪਾਣੀ।
ਹਾਂ ਉਧਰੋਂ ਇੰਨੀ ਦੂਰੋਂ, ਅੱਛਾ ਸਹੀ ਗੱਲ ਆ। ਇੱਧਰਲੇ ਪਾਸੇ ਆ ਜਾਓ ਭਾਜੀ, ਇੱਧਰ ਮੇਰੇ ਵਾਲੇ ਪਾਸੇ ਆ ਜਾਓ।
ਰਾਤੇ ਨੂੰ ਜਾਂਦਾ ਹਨਾ ਸਾਰੇ
ਆ ਉੱਥੇ ਪਾਣੀ ਪੂਣੀ ਨਾ ਪੈ ਜਾਵੇ ਉੱਧਰ।
ਆ ਛਿੱਟੇ ਹਜੇ ਵੀ ਆਉਂਦੇ ਆ ਮਾੜੇ ਮਾੜੇ।
ਆਹੋ
ਰਾਤੇ ਨੂੰ ਜ਼ਿਆਦਾ ਸਮੁੰਦਰ ਦੇ ਸਾਲੇ ਉਦਣ ਇੱਧਰ ਪੈਗ ਲਾਉਂਦੇ ਆ ਉੱਥੇ।
ਆਹੋ,
ਉਦੋਂ ਦੇਖਦਾ ਆਰ ਦਾ ਰਸਤੇ ਜਾ ਕੇ ਡਿੱਗਦਾ ਪਾਣੀ।
ਦੇਖੋ ਸ਼ਹਿਰ,
ਪਾਣੀ ਉਹ ਉੱਪਰ ਦੀ ਜਾਂਦਾ ਸੀ, ਨਾਲੇ ਆਪਣੇ ਕਿੱਦਾਂ ਪੂਰਾ ਭਾਈ ਭਿੱਜ ਗਿਆ ਸੀ ਆਪਾਂ ਉਦੋਂ ਵੀ ਹਨਾ। ਇੱਥੇ ਆਪਾਂ ਆਉਂਦੇ ਹੀ ਨਹੀਂ।
ਇੱਥੇ ਕਰਕੇ ਪਤਾ ਲੱਗਦਾ ਇੱਧਰ ਵੀ ਯੂਰਪ ਆ ਗਏ।
ਹਾਂ ਯੂਰਪ ਆਏ ਨਹੀਂ ਤਾਂ ਅਸੀਂ ਪਿੰਡ 'ਚ ਰਹਿੰਦੇ ਸਾਨੂੰ ਤਾਂ ਤੇ ਪਹਿਲਾਂ ਪਹਿਲਾਂ ਫੀਲਿੰਗ ਉੱਥੇ ਵਧੀਆ ਆਉਂਦੀ ਸੀ ਭਾਜੀ, ਹੌਲੀ ਹੌਲੀ ਦੇਖਣ ਦਾ ਉਹੀ ਜੀ ਆਦੀ ਆਦੀ ਹੋ ਗਏ ਨਾ, ਫਿਰ ਫੀਲਿੰਗ ਖਤਮ ਹੋ ਗਈ।
ਇਹ ਤੇ ਕਿਲੇ ਕੋਲੇ ਦੀ ਕੰਧ ਨਾਲ ਜਾ ਕੇ ਲੱਗ ਗਿਆ ਕਰਨਾ।
ਲੱਭ ਗਿਆ।
ਹੈਗਾ ਜਿਹੜਾ ਇੱਥੇ
ਇੱਕ ਆਹ ਵੀ ਨਜ਼ਾਰਾ ਦੇਖ ਲਓ। ਇਹ ਪੱਥਰ ਤਾਂ ਪਾਏ ਆ ਕਿ ਆਹ ਵਾਲੀ ਕੰਧ ਨੂੰ ਢਾਹ ਨਾ ਲੱਗੇ। ਦੇਖੋ ਪਤਾ ਨਹੀਂ ਕਿੰਨੇ ਪੁਰਾਣੇ ਪੱਥਰ ਹੋਣੇ ਆ ਇਹ। ਆ ਸਾਡੇ ਨਾਲ ਦੇ ਖੜੇ ਆ। ਉਹ ਸਾਹਮਣੇ ਕਿਲ੍ਹਾ ਆ, ਮੈਨੂੰ ਨਹੀਂ ਪਤਾ ਕਿਹੜਾ ਕਿਲ੍ਹਾ ਆ।
ਉਹ ਪਾਣੀ ਕਿੱਥੋਂ ਕਰਦਾ।
ਲਓ ਜੀ, ਅਸੀਂ ਚੱਲੇ ਕਿਲੇ ਵੱਲ ਨੂੰ, ਅਸਲੀ ਯੂਰਪ। ਜਦ ਦੇ ਅਸੀਂ ਆਏ ਹਾਂ, ਹੁਣ ਦੇਖਿਆ ਮਾੜਾ ਜਿਹਾ ਕੁਝ ਵਧੀਆ। ਮੈਂ ਸਰਚ ਕਰੂੰਗਾ ਇਸ ਕਿਲੇ ਬਾਰੇ, ਅਗਰ ਕੋਈ ਦੱਸ ਪਾਇਆ ਤਾਂ ਜ਼ਰੂਰ ਦੱਸੂੰਗਾ ਤੁਹਾਨੂੰ। ਭਾਜੀ, ਇੱਧਰ ਹੱਥ ਲਾਈਓ ਤਿੰਨੇ ਭਰਾ। ਭਾਜੀ, ਪਤਾ ਨਹੀਂ ਕਿਹੜੇ ਟਾਈਮ ਦੀ ਕੰਧ ਬਣੀ ਹੋਣੀ ਆ, ਪਤਾ ਨਹੀਂ ਕਿਹੜਾ ਦਿਨ ਹੋਣਾ ਉਹ, ਕਿੰਨੇ ਸੌ ਸਾਲ ਪੁਰਾਣੀ ਕੰਧ ਹੋਣੀ ਆ। ਕਿਲਾ ਇਹ ਕੋਈ ਪੁਰਾਣਾ। ਨਾਲ ਨਾਲ ਰਾਖੀਓ ਸ਼ਹਿਰ ਦੇਖੀ ਚੱਲੋ, ਮੈਨੂੰ ਵੀ ਦੇਖੀ ਚੱਲੋ ਨਾਲ ਨਾਲ। ਅੱਜ ਫੋਟੋ ਖਿਚਵਾ ਕੇ ਆਏ ਆ। ਉਹ ਯਾਰ, ਆਹ ਸ਼ਿਪ ਪੋਰਟ ਆ ਪਿੱਛੇ।
ਓਏ ਹੋਏ ਹੋਏ ਹੋਏ। ਅੱਛਾ, ਇੱਥੇ ਦੀ ਗੱਲ ਕਰਦਾ ਨਾ ਨਰੇਸ਼, ਮੈਂ ਇੱਥੇ ਦੇ ਘੰਟਾ ਇੱਥੇ ਫੋਟੋ ਦੇ ਕਿੰਨੀ ਜ਼ਬਰਦਸਤ ਹੋਣੀਆਂ।
ਕੱਢੋ। ਤੇ ਮੈਂ ਜਿੱਦਾਂ ਹੁਣ ਇੱਕ ਸੌ ਅਠਾਈ ਜੀ ਬੀ ਲੈ ਲੈਂਦਾ ਫੋਨ ਤੇ ਇਹ ਭਰਿਆ ਰਹਿਣਾ ਸੀ ਮੇਰੇ ਗੱਲ ਨੂੰ, ਫਿਰ ਉਹੀ ਸਿਆਪਾ।
ਹਾਂ, ਇਹ ਤਾਂ ਹੈ।
ਇੱਕ ਵਾਰੀ ਚੀਜ਼ ਲੈਣੀ ਆ, ਉਹ ਵੀ ਫਿਰ ਮੈਂ ਰੋਂਦਾ ਰਹੂੰਗਾ ਸਾਰੀ ਜ਼ਿੰਦਗੀ। ਪ੍ਰੋ ਨਹੀਂ ਹੈਗਾ ਦੋ ਸੌ ਛਪੰਜਾ ਜੀ ਬੀ ਵਾਲਾ।
ਹੂੰ ਹੂੰ। ਇਹ ਫੋਨ ਇੱਕੋ ਵਾਰੀ ਲਿਆ ਹੁੰਦੇ ਭਾਜੀ।
ਹਾਂ, ਬਾਈਕ ਦੇਖੋ ਤੇ।